ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਤੁਹਾਡੇ ਵਾਸਤੇ ਇੱਕ ਪੰਜਾਬ ਫਾਇਰਮੈਨ ਦੇ ਰਿਜ਼ਲਟ ਵਾਸਤੇ ਇੱਕ ਨਵੀਂ ਅਪਡੇਟ ਲੈ ਕੇ ਆਇਆ। ਨਿਊ ਲਿਸਟ ਆਊਟ ਤਾਂ ਲਿਖਿਆ ਹੋਇਆ ਰਾਜੇ ਮੈਂ, ਕਿਉਂਕਿ ਜਿਹੜਾ ਨਤੀਜਾ ਹੁਣ ਥੋੜ੍ਹਾ ਟਾਈਮ ਪਹਿਲਾਂ ਤੁਹਾਨੂੰ ਮੈਂ ਬੈ- ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਵੀ ਸ਼ੇਅਰ ਕੀਤਾ ਸੀ ਅਤੇ ਹੋਰ ਵੀ ਤੁਸੀਂ ਵੱਖ-ਵੱਖ ਚੈਨਲਾਂ 'ਤੇ, ਵੱਖ-ਵੱਖ ਟੈਲੀਗ੍ਰਾਮ ਗਰੁੱਪਾਂ ਦੇ ਵਿੱਚ ਉਹ ਨਤੀਜਾ ਦੇਖ ਚੁੱਕੇ ਹੋ। ਠੀਕ ਹੈ ਜੀ। ਬਹੁਤ ਬੱਚਿਆਂ ਦਾ ਪ੍ਰਸ਼ਨ ਆਈ ਜਾਂਦਾ, ਸਰ, ਕਿ ਜਿਹੜੀ ਵੈਬਸਾਈਟ ਆ, ਪੀ ਟ੍ਰਿਪਲ ਐਸ ਬੀ ਦੀ ਵੈਬਸਾਈਟ ਹੈਗੀ, ਉਹਦੇ ਉੱਤੇ ਇਹ ਨਤੀਜਾ ਜਿਹੜਾ ਸ਼ੋਅ ਨਹੀਂ ਹੋ ਰਿਹਾ, ਕੀ ਕਾਰਨ ਹੈ? ਕਿਤੇ ਇਹ ਨਤੀਜਾ ਫੇਕ ਤਾਂ ਨਹੀਂ ਹੈਗਾ? ਜਦੋਂ ਤੁਸੀਂ ਕੋਈ ਵੀ ਵੀਡੀਓ ਪਾਉਂਦੇ ਨਾ, ਤੁਸੀਂ ਕਹਿੰਦੇ ਹੁੰਦੇ ਕਿ ਵੈਬਸਾਈਟ 'ਤੇ ਦੇਖੋ ਜਾ ਕੇ, ਕਿ ਜੇ ਵੈਬਸਾਈਟ 'ਤੇ ਉਹ ਨਤੀਜਾ ਪਿਆ ਤਾਂ ਸਹੀ ਹੈ, ਜੇ ਨਹੀਂ ਪਿਆ ਤਾਂ ਉਹ ਨਤੀਜਾ ਫੇਕ ਹੈ। ਪਰ ਅਜੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਨਤੀਜਾ ਪਾਇਆ ਸੀ ਹੁਣ ਥੋੜ੍ਹਾ ਟਾਈਮ ਪਹਿਲਾਂ, ਇਹ ਬਿਲਕੁਲ ਰੀਅਲ ਸੀ, ਇਹਦੇ ਵਿੱਚ ਵੀ ਕੋਈ ਫੇਕ ਅਪਡੇਟ ਨਹੀਂ ਹੈਗੀ ਸੀ। ਕਾਰਨ ਰਾਜੇ ਇਹ ਹੈ ਕਿ ਬੋਰਡ ਵੱਲੋਂ ਇਸ ਜਿਹੜਾ ਨਤੀਜਾ ਸੀ, ਇਹ ਜਿਹੜਾ ਨਤੀਜਾ ਆਊਟ ਕੀਤਾ ਗਿਆ ਸੀ ਪੰਜਾਬ ਫਾਇਰਮੈਨ ਦਾ ਰਿਜ਼ਲਟ ਦਾ, ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਕੋਈ ਕਮੀਆਂ ਰਹਿ ਗਈਆਂ ਸੀ। ਠੀਕ ਹੈ, ਜਿਹਦੇ ਵਿੱਚ ਰਿਜ਼ਲਟ ਚੰਗੀ ਤਰ੍ਹਾਂ ਤਿਆਰ ਨਹੀਂ ਹੋਇਆ ਸੀ, ਜਿਹਦੇ ਵਿੱਚ ਇਹ ਸਮਝ ਲਓ ਕਿ ਚਾਰ ਤੋਂ ਪੰਜ ਪਰਸੈਂਟ ਜਿਹੜੀਆਂ ਨੇ ਇਹ 'ਚ ਕਮੀਆਂ ਪੇਸ਼ੀਆਂ ਪਾਈਆਂ ਗਈਆਂ ਸੀ, ਜਿਹਦੇ ਕਰਕੇ ਰਾਜੇ ਡਿਪਾਰਟਮੈਂਟ ਨੇ ਜਿਹੜਾ ਇਹ ਨਤੀਜਾ ਗਾ, ਇਹ ਆਪਣੀ ਆਫੀਸ਼ੀਅਲ ਵੈਬਸਾਈਟ ਤੋਂ ਡਿਲੀਟ ਕਰ ਦਿੱਤਾ ਗਿਆ ਗਾ। ਠੀਕ ਹੈ ਜੀ, ਆਫੀਸ਼ੀਅਲ ਵੈਬਸਾਈਟ ਤੋਂ ਡਿਲੀਟ ਕਰ ਦਿੱਤਾ ਗਿਆ ਹੈਗਾ। ਇਹ ਇਹ 'ਚ ਕਿਸੇ ਵੀ ਬੱਚੇ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਤੁਹਾਡਾ ਨਤੀਜਾ ਹੁਣ ਦੁਬਾਰਾ ਅਪਲੋਡ ਕੀਤਾ ਜਾਊਗਾ ਰਾਜੇ ਸ਼ਾਮ ਤੱਕ। ਠੀਕ ਹੈ ਜੀ, ਤੁਹਾਡਾ ਨਤੀਜਾ ਜਿਹੜਾ ਉਹ ਅਪਲੋਡ ਕਰ ਦਿੱਤਾ ਜਾਊਗਾ। ਬਾਕੀ ਤੁਸੀਂ ਰਾਜੇ ਚੈਨਲ ਨਾਲ ਜੁੜੇ ਰਹੋ। ਜਦੋਂ ਵੀ ਦੁਬਾਰੇ ਰਾਜੇ ਨਤੀਜਾ ਅਪਲੋਡ ਕਰ ਦਿੱਤਾ ਜਾਊਗਾ ਤਾਂ ਮੈਂ ਤੁਹਾਨੂੰ ਨਾਲ ਦੇ ਨਾਲ ਵੀਡੀਓ ਬਣਾ ਕੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਸ਼ੇਅਰ ਕਰ ਦੂੰਗਾ। ਠੀਕ ਹੈ ਜੀ। ਅਤੇ ਜਿਹੜਾ ਪਹਿਲਾਂ ਵਾਲਾ ਨਤੀਜਾ ਸੀ ਰਾਜੇ, ਉਹ ਬਿਲਕੁਲ ਸਹੀ ਸੀ, ਉਹਦੇ ਵਿੱਚ ਕੋਈ ਵੀ ਫੇਕ ਅਪਡੇਟ ਨਹੀਂ ਹੈਗੀ ਸੀ, ਬਿਲਕੁਲ ਸਹੀ ਨਤੀਜਾ ਸੀ। ਬੋਰਡ ਵੱਲੋਂ ਕੋਈ ਕਮੀਆਂ ਪੇਸ਼ੀਆਂ ਕਰਕੇ ਉਹਨੂੰ ਡਿਲੀਟ ਕੀਤਾ ਗਿਆ ਹੈਗਾ। ਠੀਕ ਹੈ ਨਾ ਜੀ? ਤਾਂ ਕਰਕੇ ਚੈਨਲ ਨਾਲ ਜੁੜੇ ਰਹੋ। ਜਿਹੜੇ ਕੈਂਡੀਡੇਟ ਨਵੇਂ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ, ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ। ਜਦੋਂ ਵੀ ਇਹਨਾਂ ਨੇ ਨਵਾਂ ਨਤੀਜਾ ਅਪਲੋਡ ਕਰਤਾ, ਜਿਹੜੀ ਮਾੜੀ ਮੋਟੀ ਕਮੀ ਪੇਸ਼ੀ ਦੂਰ ਕਰਕੇ ਤੁਹਾਨੂੰ ਦੁਬਾਰਾ ਤੋਂ ਦੁਬਾਰਾ ਤੋਂ ਦੁਬਾਰਾ ਮੈਂ ਉਹ ਨਤੀਜੇ ਦੀ ਵੀਡੀਓ ਬਣਾ ਕੇ ਨਤੀਜਾ ਨਾਲੇ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਅਪਲੋਡ ਕਰ ਦੂੰਗਾ। ਟੈਲੀਗ੍ਰਾਮ ਦਾ ਲਿੰਕ ਵੀ ਤੁਹਾਨੂੰ ਰਾਜੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੰਦਾ ਗਾ। ਉਸ ਤੋਂ ਬਾਅਦ ਰਾਜੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਗਾ ਕਿ ਪੰਜਾਬ ਦੇ ਵਿੱਚ ਹੁਣ ਗਰੁੱਪ ਡੀ ਦੀ ਨਵੀਂ ਭਰਤੀ ਆ ਰਹੀ ਹੈ ਵੀਹ ਹਜ਼ਾਰ ਪਲੱਸ। ਠੀਕ ਹੈ ਜੀ। ਉਹਦੀ ਤਿਆਰੀ ਵਾਸਤੇ ਜਾਂ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਵੀਡੀਓ, ਪੰਜਾਬ ਪਟਵਾਰੀ, All Punjab exam, all clerk exam, ਇਹਨਾਂ 'ਚੋਂ ਕਿਸੇ ਵੀ ਇੱਕ ਵਿਸ਼ੇ ਪੇਪਰ ਤੋਂ ਰਾਜੇ ਇੱਕ ਬੈਚ ਤੋਂ ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਇਹਨਾਂ 'ਤੇ ਰਾਜੇ ਜਿਹੜਾ ਆਫਰ ਹੈ ਜਿਹੜਾ ਉਹ ਪੰਜ ਫਰਵਰੀ ਤੱਕ ਵੈਲਿਡ ਕਰ ਦਿੱਤਾ ਗਿਆ ਹੈਗਾ ਰਾਜੇ, ਕਿਉਂਕਿ ਕਾਫੀ ਕੈਂਡੀਡੇਟਾਂ ਦੀ ਡਿਮਾਂਡ ਸੀ। ਇਹਦੇ ਵਿੱਚ ਰਾਜੇ ਤੁਹਾਨੂੰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਸਾਰੇ ਲੈਕਚਰ ਮਿਲਣਗੇ। ਠੀਕ ਹੈ ਜੀ। ਸਾਰਾ ਪੀਡੀਐਫ ਨਾਲ ਹੋਊਗਾ ਰਾਜੇ, ਜ਼ੀਰੋ ਲੈਵਲ ਤੋਂ ਸਾਰੀਆਂ ਕਲਾਸਾਂ ਹੋਣਗੀਆਂ, ਆਲ ਸਬਜੈਕਟ ਹੋਣਗੇ ਰਾਜੇ ਇਹਦੇ ਵਿੱਚ। ਠੀਕ ਹੈ ਜੀ। ਕੰਟੈਂਟ ਦੀ ਸਾਡੀ ਸੌ ਪਰਸੈਂਟ ਜ਼ਿੰਮੇਵਾਰੀ ਹੋਊਗੀ ਰਾਜੇ, ਤੁਹਾਨੂੰ ਕਰਵਾਏ ਹੋਏ ਤੋਂ ਵਿੱਚੋਂ ਬਾਹਰੋਂ ਨਹੀਂ ਆਊਗਾ। ਠੀਕ ਹੈ ਜੀ। ਮਤਲਬ ਇੱਥੇ ਕੰਮ ਕਰਨਾ ਤੁਹਾਡੀ ਹਾਰਡ ਵਰਕ ਨੇ, ਤੁਹਾਡੀ ਮਿਹਨਤ ਨੇ।
ਠੀਕ ਹੈ ਜੀ। ਇਹ ਕੋਰਸ ਰਾਜੇ ਤੁਸੀਂ ਲੈ ਸਕਦੇ ਹੋ। ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ ਪੰਜ ਪਰਸੈਂਟ ਫੀਸ ਹੈ, ਜਿਹਦੇ ਵਿੱਚ ਰਾਜੇ ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ। ਕੰਟੈਂਟ ਦੀ ਤੁਹਾਨੂੰ ਕਿਹਾ ਕਿ ਬਿਲਕੁਲ ਜ਼ੀਰੋ ਲੈਵਲ ਤੋਂ ਹੋਊਗਾ ਕੰਟੈਂਟ ਸਾਰਾ। ਇਹ ਤੁਸੀਂ ਰਾਜੇ ਕੋਰਸ ਲੈ ਸਕਦੇ ਹੋ, ਆਪਣੀ ਐਪ ਡਾਊਨਲੋਡ ਕਰ ਸਕਦੇ ਹੋ ਦੀਪ ਭੁੱਲਰ ਐਜੂਕੇਸ਼ਨ ਦਾ ਪਲੇ ਸਟੋਰ ਤੋਂ। ਜਿੰਨਾ ਬੱਚਿਆਂ ਕੋਲ ਆਈਫੋਨ ਆ ਰਾਜੇ, ਉਹਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ ਅਤੇ ਓ ਆਰ ਜੀ ਕੋਡ ਫਿਲ ਕਰਨਾ ਡਬਲ ਐਕਸ ਰੈਮ। ਆਹ ਨੰਬਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੇ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਰਾਜੇ। ਕਿਸੇ ਵੀ ਇੱਕ ਬੈਚ ਤੋਂ ਰਾਜੇ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ, ਅਲੱਗ-ਅਲੱਗ ਬੈਚ ਲੈਣ ਦੀ ਕੋਈ ਲੋੜ ਨਹੀਂ। ਜਿਹੜੀ ਹੁਣ ਗਰੁੱਪ ਡੀ ਦੀ ਪੇਪਰ ਦੀ ਭਰਤੀ ਆ ਰਹੀ ਹੈ ਰਾਜੇ, ਤਾਂ ਉਹਦੇ ਵਾਸਤੇ ਰਾਜੇ ਹੁਣ ਤੁਸੀਂ ਸ਼ੁਰੂ ਤੋਂ ਹੀ, ਪਹਿਲਾਂ ਤੋਂ ਹੀ, ਅੱਜ ਤੋਂ ਹੀ ਆਪਦੀ ਤਿਆਰੀ ਸ਼ੁਰੂ ਕਰ ਦਿਓ ਜੇ ਤੁਸੀਂ ਸਿਲੈਕਸ਼ਨ ਲੈਣੀ ਹੈ। ਠੀਕ ਹੈ ਰਾਜੇ। ਬਾਕੀ ਹਰ ਤਰ੍ਹਾਂ ਦੀ ਪੰਜਾਬ ਵਿੱਚ ਸਰਕਾਰੀ ਨੌਕਰੀ ਦੇ ਅਪਡੇਟ ਲਈ ਤੁਸੀਂ ਆਪਣੇ ਚੈਨਲ ਨਾਲ ਜੁੜ ਕੇ ਰਹਿ ਸਕਦੇ ਹੋ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।